ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਫਿਰ ਆਪਾਂ ਅੱਜ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਏ ਆ ਤੁਹਾਡੀ ਹਾਜ਼ਰ- ਹਾਜ਼ਰੀ ਦੇ ਵਿੱਚ, ਤੇ ਜਿਹਦੇ ਵਿੱਚ ਆਪਾਂ ਵਧੀਆ ਨਵੇਂ ਨਵੇਂ design ਲੈ ਕੇ ਆਏ, ਨਵੇਂ ਨਵੇਂ ਰੇਟ ਹੈ ਵੀਰ ਜੀ। ਕਾਟਨ ਹੈ, ਬਹੁਤ ਵਧੀਆ ਦਿਖਾਵਾਂਗੇ ਤੁਹਾਨੂੰ, ਦੋ ਚਾਰ ਆਈਟਮਾਂ ਦਿਖਾਵਾਂਗੇ। ਬਹੁਤ ਹੀ ਵਧੀਆ ਸ਼ਾਨਦਾਰ ਕੱਪੜਾ ਨਵਾਂ ਆਇਆ ਵੀਰ ਜੀ, ਆਪਾਂ ਨਵੇਂ ਦਿਖਾਵਾਂਗੇ। ਵੀਡੀਓ ਦਾ ਵੀ ਫੇਰ ਹੀ ਫਾਇਦਾ ਹੁੰਦਾ ਬਾਈ ਜੀ, ਕੋਈ ਨਵੀਂ ਚੀਜ਼ ਦਿਖਾਈਏ ਆਪਾਂ। ਤੇ ਵੀਰ ਜੀ, ਆਪਣੀ ਜੋ ਲੋਕੇਸ਼ਨ ਹੈ ਸ਼ੋਰੂਮ ਦੀ, ਉਹ ਪਿੰਡ maiser khana, ਜ਼ਿਲ੍ਹਾ ਬਠਿੰਡਾ, Manjinder cloth house, ਪਿੰਡ maiser khana ਹੈ, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਗਿਆ ਵੀਰ ਜੀ maiser khana, Bathinda Mansa road ਤੇ ਪਿੰਡ ਹੈ ਜੀ maiser khana. ਬਹੁਤ ਇੱਥੇ ਜਿਹੜੀ ਬੱਸਾਂ ਦੀ ਸਰਵਿਸ ਹੈ ਬਹੁਤ ਜ਼ਿਆਦਾ ਹੈ। ਤੇ ਅ, ਸਾਨੂੰ ਪੁੱਛਦੇ ਆ ਵੀਰ ਜੀ ਵੀ ਕੀ ਕਿਵੇਂ ਉਤਰਨਾ, ਕਿੱਥੇ ਉਤਰਨਾ, ਮੇਨ ਅੱਡੇ ਤੇ ਵੀਰ ਜੀ। ਤੇ ਉੱਥੇ ਉਤਰ ਕੇ ਵੀਰ ਜੀ ਸਿੱਧੀ ਆਪਣੀ ਅ, ਗਲੀ ਆਉਂਦੀ ਹੈ। ਥਾਂ ਥਾਂ ਆਪਣਾ ਲਿਖਿਆ ਵੀ ਪਿਆ Manjinder cloth house ਦੇ ਬੋਰਡ ਵੀ ਲੱਗੇ ਹੋਏ ਨੇ ਆਪਣੇ ਥਾਂ ਥਾਂ ਵੀਰ ਜੀ, ਅ, ਗੌਰ ਰੱਖਿਆ ਕਰੋ। ਤੇ ਅ, maiser khana ਪਿੰਡ ਹੈ, ਜ਼ਿਲ੍ਹਾ ਬਠਿੰਡਾ ਜੀ ਆਪਣਾ। ਹਾਂ, ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ ਦੇ ਕੋਲੇ ਵੱਡੇ ਬੋਰਡ ਲੱਗੇ ਹੋਏ ਹੈ ਤੇ ਉੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ, ਜਿੱਥੇ ਬਹੁਤ ਹੀ ਵਧੀਆ ਕੁਆਲਿਟੀ ਤੇ ਅ, ਰੇਟ ਵਧੀਆ ਮੰਦੇ ਵਧੀਆ ਭਾਅ ਨਾਲ ਲਾਉਣੇ ਆ ਬਾਈ ਜੀ। ਆਪਾਂ ਆਪਾਂ ਦਿਖਾਉਣੇ ਆ ਵੀਰ ਜੀ ਤੁਹਾਨੂੰ। ਅ, ਪਹਿਲਾਂ ਵੀਰ ਜੀ ਗੌਰ ਨਾਲ ਅ, ਸਾਰੀ ਵੀਡੀਓ ਦੇਖਿਆ ਕਰੋ ਵੀ ਤੁਹਾਨੂੰ ਜਿਹੜੀਆਂ ਵੀਡੀਓ ਤੁਸੀਂ ਹੋਰ ਵੀ ਦੇਖਦੇ ਹੋ, ਉਹ ਵੀਡੀਓ ਤੁਹਾਨੂੰ ਕੀ ਕੁਆਲਿਟੀ ਦਿਖਾਉਂਦੇ ਆ, ਕੀ ਤੁਹਾਨੂੰ ਉਹ ਰੇਟ ਲਾਉਂਦੇ ਆ, ਸਾਡਾ ਕੀ ਰੇਟ ਹੋਊ, ਅਸੀਂ ਕੀ ਕੁਆਲਿਟੀ ਦਿਖਾਉਣੇ। ਬਾਈ ਬਣ ਕੇ ਤੁਸੀਂ ਪੂਰੀ ਵਧੀਆ ਗੌਰ ਨਾਲ ਕੱਲੀ ਕੱਲੀ ਆਈਟਮ, ਕੱਲਾ ਕੱਲਾ ਰੇਟ ਪੂਰਾ ਗੌਰ ਨਾਲ ਸੁਣਿਆ ਕਰੋ। ਦਸ ਮਿੰਟਾਂ ਦਾ ਸਮਾਂ ਹੀ ਲੈਣਾ ਹੁੰਦਾ ਆਪਾਂ, ਬੜਾ ਥੋੜਾ ਸਮਾਂ ਨਹੀਂ ਲੈਂਦੇ ਹੁੰਦੇ, ਦਸ ਕੁ ਮਿੰਟਾਂ ਦਾ ਸਮਾਂ ਲੈਣਾ ਹੈ। ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੀ, ਸਬਸਕ੍ਰਾਈਬਰ ਸ਼ੇਅਰ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਸਾਨੂੰ ਵੀ ਤੁਹਾਡੀ ਉਮੀਦ ਹੁੰਦੀ ਹੈ ਵੀ ਸਬਸਕ੍ਰਾਈਬ ਸ਼ੇਅਰ ਕਰੋਗੇ ਤੁਸੀਂ, ਤੇ ਵੀਰ ਬਣ ਕੇ ਸਾਡੀ ਉਮੀਦਾਂ ਦੇ ਨਾ ਫੇਰਿਆ ਕਰੋ ਤੇ ਜ਼ਰੂਰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਹੁੰਦੀ ਹੈ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਦੁਕਾਨ ਤੇ ਦਿਨੇ, ਤੇ ਕਈ ਵਾਰੀ ਕਿਸੇ ਨੂੰ ਕੋਈ ਉੱਚਾ ਨੀਵਾਂ ਬੋਲਿਆ ਵੀ ਜਾਂਦਾ ਹੈ ਬਾਈ, ਕਿਉਂ ਇਕੱਠ ਬਹੁਤ ਜ਼ਿਆਦਾ ਹੁੰਦਾ ਹੈ, ਉਹਦੀ ਮਾਫੀ ਮੰਗਦੇ ਆ ਵੀ ਕਈ ਵਾਰੀ ਕਿਸੇ ਤੋਂ ਗਲਤ ਮਲਤ ਬੋਲਿਆ ਵੀ ਜਾਂਦਾ, ਕੋਈ ਖਾਸ ਗੱਲ ਨਹੀਂ ਵੀਰੇ, ਕਿਉਂ ਜਦੋਂ ਇਕੱਠ ਹੁੰਦਾ ਹੈ ਤੇ ਨਹੀਂ ਪਤਾ ਲੱਗਦਾ ਵੀ ਕੀ ਗੱਲਬਾਤ ਹੈ, ਇਕੱਠ ਨਜਾਇਜ਼ ਹੁੰਦਾ ਵੀ ਜੀ ਦਿਨੇ ਆਪਣੇ ਕੋਲੇ। ਤੇ ਉਹਦੀ ਆਪਾਂ ਸਾਰੇ ਹੀ ਮੇਰੇ ਵੀਰ ਭੈਣਾਂ ਤੋਂ ਮੈਂ ਮਾਫੀ ਮੰਗਦਾ ਵੀ ਕਈ ਵਾਰੀ ਕਿਸੇ ਤੋਂ ਕੋਈ ਬੋਲਿਆ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫੀ ਹੈ। ਤੇ ਗਾਹਾਂ ਵਾਸਤੇ ਜੇ ਕੋਈ ਗਲਤ ਮਲਤ ਕੋਈ ਗੱਲ ਹੈ ਵੀ, ਉਹ ਵੀ ਭਾਈ ਦੱਸਣ ਨੂੰ ਬਣਦਾ ਤੁਹਾਡਾ ਵੀ ਦੱਸੋ ਵੀ ਭਾਈ ਗਲਤ ਬੋਲਦੇ ਐਂ ਕਰਕੇ ਐਂ ਬੋਲਦੇ ਐਂ ਬੋਲਦੇ ਹੋ। ਆਹ ਦੇਖੋ ਵੀਰ ਜੀ, ਆਓ ਵੀਰ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਕੱਪੜਾ। ਪਹਿਲਾਂ ਤਾਂ ਵੀਰ ਜੀ ਆਪਣੇ ਆਹ ਬਹੁਤ ਚਿਰ ਤੋਂ ਮੰਗ ਸੀ ਗਾਹਕ ਦੀ, ਊਂ ਤਾਂ ਖੈਰ ਹੈਗੇ ਹੀ ਚੱਲਦੇ ਆ ਵੀਰ ਜੀ, ਫੇਰ ਫਿਰ ਆਪਾਂ ਲੈ ਕੇ ਆਏ ਆ। ਇਹ ਵੀਰ ਜੀ Ak-tex ਦਾ ਹੈ, ਕਾਟਨ ਦਾ ਕੱਪੜਾ ਹੈ ਤੇ ਦੁਪੱਟਾ ਇਹਦੇ ਚ ਮਸਲੀਨ ਦਾ ਹੈ ਵੀਰ ਜੀ, ਆਲ ਓਵਰ ਸੂਟ ਹੈ। ਤੇ ਕੱਪੜਾ ਬਾਈ ਜੀ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਵਧੀਆ ਕੱਪੜਾ ਬਾਈ ਜੀ ਇਹ। ਇਹ ਚੈੱਕ ਕਰੋ ਬਾਈ ਜੀ, ਕੱਪੜੇ ਦੀ ਕੁਆਲਿਟੀ ਬਾਈ ਜੀ ਚੈੱਕ ਕਰੋ, ਕਿੰਨੀ ਸੋਹਣੀ ਕੁਆਲਿਟੀ ਹੈ ਬਾਈ ਜੀ, ਜਮਾਂ ਐ ਪਿਆ ਬਾਈ ਜੀ, ਘਿਓ ਵਰਗਾ ਕੱਪੜਾ ਪਿਆ। ਦੇਖੋ, ਇਹਦਾ ਦੁਪੱਟਾ ਬਾਈ ਜੀ ਮਸਲੀਨ ਦਾ ਹੈ ਤੇ ਸੂਟ ਬਾਈ ਜੀ ਕਾਟਨ ਦਾ, ਪੰਜ ਮੀਟਰ ਆਲ ਓਵਰ ਸੂਟ ਹੈ। ਏਕੇ ਟੈਕਸ ਕੰਪਨੀ ਦਾ ਵੀ ਜੀ ਇਹ ਬਹੁਤ ਹੀ ਵਧੀਆ ਕੁਆਲਿਟੀ ਹੈ ਇਹਦੀ। ਇਹਨੂੰ ਗਾਹਕ ਬਹੁਤ ਜ਼ਿਆਦਾ ਪਸੰਦ ਕਰਦਾ ਵੀਰ ਜੀ ਇਹਨੂੰ, ਬਹੁਤ ਜ਼ਿਆਦਾ ਵਿਕਦਾ ਤੇ ਬਹੁਤ ਹੀ ਜ਼ਿਆਦਾ ਚੰਗਾ ਕੱਪੜਾ ਹੈ ਤੇ ਗਾਹਕ ਪਸੰਦ ਵੀ ਬਹੁਤ ਕਰਦਾ ਹੈ। ਆਹ ਦੇਖੋ ਵੀਰ ਜੀ, ਦੁਪੱਟਾ ਦੇਖੋ ਇਹਦਾ। ਇਹਦਾ ਵੀਡੀਓ 'ਚ ਬਾਈ ਜੀ ਤਾਂ ਦਿਖਾਉਣੇ ਆ, ਹੈ ਤਾਂ ਪੁਰਾਣਾ, ਬਹੁਤ ਚਿਰ ਤੋਂ ਚੱਲ ਰਿਹਾ ਇਹ। ਇਹਦਾ ਵੀਡੀਓ 'ਚ ਤਾਂ ਦਿਖਾਉਣੇ ਆ, ਗਾਹਕ ਨੂੰ ਪਤਾ ਲੱਗ ਜਾਂਦਾ, ਗਾਹਕ ਕਹਿੰਦਾ ਵੀ ਸਾਨੂੰ ਦਿਖਾਇਆ ਕਰੋ ਜੀ, ਤੇ ਤਾਂ ਦਿਖਾਇਆ। ਇਹ ਏਕੇ ਟੈਕਸ ਦਾ ਹੈਗਾ ਜੀ, ਮਸਲੀਨ ਦਾ ਦੁਪੱਟਾ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ। ਇਹਦੇ ਵਿੱਚ ਆਪਣੇ ਕੋਲੇ ਸਾਰੇ ਕੁਆਲਿਟੀਆਂ ਆਉਂਦੀਆਂ, ਬਰੀਕ ਬੂਟੀ, ਮੋਟੀ ਬੂਟੀ, ਜਿੰਨ ਜਿਹੋ ਜਿਹਾ ਕੋਈ ਮਰਜ਼ੀ ਲੈ ਲਓ। ਆਹ ਦੇਖੋ ਵੀਰ ਜੀ, ਕੁਆਲਿਟੀ ਚੈੱਕ ਕਰੋ। ਆਪਣੇ ਕੋਲੇ ਬਹੁਤ ਹੀ ਵੱਡੀ ਕੁਆਂਟੀਟੀ 'ਚ ਮਾਲ ਆਉਂਦਾ, ਕੋਈ ਇਹੋ ਜਿਹੀ ਗੱਲ ਨਹੀਂ, ਜਿੰਨਾ ਮਰਜ਼ੀ ਮਾਲ ਲੈ ਲਓ। ਇਹਦਾ ਰੇਟ ਵੀ ਜੀ ਸਾਢੇ ਬਾਰਾਂ ਸੌ ਰੁਪਿਆ ਰੇਟ ਹੈ ਤੇ ਇਹ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹ ਆਪਾਂ ਉਹਨੂੰ ਲਾਵਾਂਗੇ ਲੈਸ। ਆਹ ਦੇਖੋ ਜੀ, ਏਕੇ ਟੈਕਸ ਦਾ ਮਾਲ ਹੈ। ਜਿਹੜਾ ਦੁਪੱਟਾ ਹੈ ਉਹ ਇਹਦੇ 'ਚ ਮਸਲੀਨ ਦਾ ਹੈ ਤੇ ਜਿਹੜਾ ਕੱਪੜੇ ਦੀ ਸਟੱਫ ਹੈ ਉਹ ਹੈ ਕਾਟਨ। ਆਹ ਦੇਖੋ ਵੀਰ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ ਤੇ ਪੂਰੀ ਵਧੀਆ ਸ਼ਾਨਦਾਰ ਕੱਪੜਾ ਹੈ। ਰੇਟ ਇਹਦਾ ਵੀਰ ਜੀ ਸਾਢੇ ਬਾਰਾਂ ਸੌ ਰੁਪਿਆ ਰੇਟ ਹੈ। ਬਾਕੀ ਸਿਰੇ ਮੌਕੇ ਤੇ ਹਲਕਾ ਫੁਲਕਾ ਕੋਈ ਲੈਸ ਹੋ ਜੂ, ਕੋਈ ਗੱਲ ਨਹੀਂ ਵੀਰੇ, ਉਹ ਹੋ ਜਾਂਦਾ ਹੁੰਦਾ। ਇੱਕ ਵੀਰੇ ਆਪਣੇ ਕੋਲੇ ਆਇਆ ਹੈਗਾ ਸ਼ੰਕਰ ਕੰਪਨੀ ਦਾ ਵੀਰ ਜੀ, ਇਹ ਵੀ ਇਹ ਵੀ ਦੁਪੱਟਾ ਮਸਲੀਨ ਦਾ ਹੈ ਤੇ ਕੱਪੜਾ ਬਾਈ ਜੀ ਕਾਹਦਾ ਬਹੁਤ ਸੋਹਣਾ ਤੇ ਕੁਆਲਿਟੀ ਦਾ ਕੱਪੜਾ ਸ਼ੰਕਰ ਦਾ, ਸ਼ੰਕਰ ਦੀ ਮਿਲ ਦਾ ਕੱਪੜਾ ਬਾਈ ਜੀ। ਤੇ ਇਹ ਵੀ ਚੈੱਕ ਕਰੋ ਬਾਈ ਜੀ, ਹੌਲਾ ਫੁੱਲ ਵਰਗਾ ਕੱਪੜਾ ਜਮਾ, ਚੈੱਕ ਕਰੋ। ਆਹ ਦੇਖੋ ਵੀਰ ਜੀ, ਇਧਰ ਦਿਖਾ ਦਿਓ ਪੱਟੀ ਦੇ। ਆਹ ਦੇਖੋ ਵੀਰੇ, ਪੱਟੀ ਦੇਖ ਲਓ ਜੀ, ਸ਼ੰਕਰ ਦਾ ਵੀਰ ਜੀ ਬ੍ਰਾਂਡ ਦੇਖ ਲਓ। ਆਪਾਂ ਵੀਰ ਜੀ ਬ੍ਰਾਂਡ ਜਿਹੜਾ ਲੈ ਕੇ ਆਉਣਾ ਵੀਰ ਜੀ, ਇੱਕ ਨੰਬਰ ਲੈ ਕੇ ਆਉਣਾ, ਏਕੇ ਟੈਕਸ ਦਾ ਤੇ ਸ਼ੰਕਰ ਦੀ ਮਿਲ ਦਾ ਤੇ ਤਮੰਨਾ, ਇਹੋ ਜਿਹਾ ਮਾਲ ਵੇਚਦੇ ਆ ਬਾਈ ਜੀ। ਦੇਸੀ ਮਾਲ ਆਪਾਂ ਬਹੁਤ ਜ਼ਿਆਦਾ ਘੱਟ ਰੱਖਦੇ ਆ, ਜੇ ਕੋਈ ਮੰਗੇ ਤਾਂ ਦਿੰਦੇ ਆ, ਨਹੀਂ ਅਸੀਂ ਸਾਡਾ ਜੀ ਨਹੀਂ ਕਰਦਾ ਦੇਣ ਨੂੰ। ਤੇ ਇਹਦੇ ਵਿੱਚ ਇੱਕ ਆਹ ਦੁਪੱਟਾ ਹੈ ਮਸਲੀਨ ਦਾ, ਆਹ ਚੈੱਕ ਕਰੋ ਬਾਈ ਜੀ, ਇਹ ਸ਼ੰਕਰ ਦਾ ਬ੍ਰਾਂਡ ਹੈ ਬਾਈ ਜੀ, ਇਹ ਕਰੋ ਚੈੱਕ। ਦੇਖੋ ਬਾਈ ਜੀ ਕਿੰਨਾ ਵਧੀਆ ਉਹ ਹੈ, ਕੁਆਲਿਟੀ ਹੈ। ਦੇਖੋ ਬਾਈ ਜੀ ਕਿੰਨਾ ਵਧੀਆ ਦੁਪੱਟਾ ਬਾਈ, ਮਸਲੀਨ ਦਾ ਫੁੱਲ ਸਾਈਜ਼ ਹੈ, ਪੂਰਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ। ਇਹਦਾ ਰੇਟ ਵੀ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ, ਦੁਕਾਨਦਾਰ ਨੂੰ ਕਰਾਂਗੇ ਲੈਸ ਬਾਈ ਜੀ। ਸ਼ੰਕਰ ਦੀ ਬ੍ਰਾਂਡ ਹੈ ਬਾਈ ਜੀ, ਸ਼ੰਕਰ ਦਾ ਕੱਪੜਾ ਕੱਪੜਾ ਬਾਈ ਜੀ ਪੂਰਾ ਵਧੀਆ ਮਲਾਈ ਵਰਗਾ, ਮਖਮਲ ਵਰਗਾ ਕੱਪੜਾ ਬਾਈ ਜੀ। ਐ ਨਹੀਂ ਹੈਗਾ ਵੀ ਹਾਰਡ ਜਾਂ ਹੋਊ ਜਾਂ ਸਿੰਥੈਟਿਕ ਹੋਊ, ਉਹ ਕੱਪੜਾ ਨਹੀਂ ਹੈਗਾ। ਕੱਪੜੇ ਦੀ ਚੈੱਕ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਕੱਪੜਾ ਬਾਈ ਜੀ। ਬਾਈ ਜੀ ਰੇਟ ਪੂਰਾ ਗੌਰ ਨਾਲ ਸੁਣਿਆ ਕਰੋ, ਜਿਹੜੀਆਂ ਤੁਸੀਂ ਹੋਰ ਵੀਡੀਓ ਦੇਖਦੇ ਹੋਵੋਗੇ ਬਾਈ ਜੀ, ਰੇਟ ਨਾਲ ਰੇਟ ਮਿਲਾ ਕੇ ਦੇਖਿਆ ਕਰੋ ਬਾਈ ਜੀ। ਵੀਡੀਓ ਬਹੁਤ ਪਾਉਂਦੇ ਆ, ਰੇਟ ਨਾਲ ਰੇਟ ਮਿਲਾ ਕੇ ਦੇਖਿਆ ਕਰੋ, ਕੁਆਲਿਟੀ ਚੈੱਕ ਕਰਿਆ ਕਰੋ। ਆਹ ਦੇਖੋ ਬਾਈ ਜੀ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ।
ਇਹਦਾ ਰੇਟ ਵੀ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ, ਤੇ ਦੁਕਾਨਦਾਰ ਨੂੰ ਲਾਉਣੇ ਵੀ ਜੀ ਆਪਾਂ ਲੈਸ ਵਧੀਆ, ਤੇ ਕੁਆਲਿਟੀ ਬਾਈ ਜੀ ਇੱਕ ਨੰਬਰ ਹੈ, ਕੋਈ ਇਹਦਾ ਲਾਂਭਾ ਨਹੀਂ, ਕੋਈ ਕੁਛ ਨਹੀਂ ਵੀ ਜੀ ਇਹਦਾ। ਇਹਦੇ ਵਿੱਚ ਵੀ ਡਿਜ਼ਾਈਨ ਬਾਈ ਜੀ ਬਹੁਤ ਪਿਆ ਆਪਣੇ ਕੋਲੇ, ਦੇਖੋ ਡਿਜ਼ਾਈਨ ਕਿੰਨੇ ਪਏ ਆ, ਬਹੁਤ ਜ਼ਿਆਦਾ ਡਿਜ਼ਾਈਨ ਪਿਆ ਵੀ ਜੀ। ਇੱਕ ਤੁਹਾਨੂੰ ਡਿਜ਼ਾਈਨ ਬਾਈ ਜੀ ਹੋਰ ਦਿਖਾਉਣਾ, ਜੀ ਤਾਂ ਕਰਦਾ ਸਾਰੇ ਖੋਲ ਖੋਲ ਦਿਖਾਈਏ, ਪਰ ਸਮਾਂ ਨਹੀਂ ਇਜਾਜ਼ਤ ਦਿੰਦਾ ਬਾਈ ਜੀ। ਵੀਡੀਓ ਆਇਆ ਬਾਈ ਜੀ, ਵੱਡੀ ਵੀਡੀਓ ਬਾਣੀ, ਫਿਰ ਵੀਡੀਓ ਕਹਿੰਦੇ ਹੈਗਾ ਕਿ ਸਾਨੂੰ ਵੀਡੀਓ ਵਾਲੀ ਵੱਡੀ। ਆਹ ਦੇਖੋ ਵੀ ਜੀ, ਇਹਦਾ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਬਾਈ ਜੀ ਪੂਰਾ ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਆਪਾਂ ਮਾੜਾ ਕੱਪੜਾ ਨਹੀਂ ਰੱਖਦੇ, ਪੂਰਾ ਵਧੀਆ ਕੱਪੜਾ ਰੱਖਦੇ। ਦੇਖੋ ਬਾਈ ਜੀ ਆਹ ਡਿਜ਼ਾਈਨ ਕਿੰਨਾ ਸੋਹਣਾ, ਦੇਖੋ ਬਾਈ ਜੀ ਕਿੰਨੇ ਦਾ। ਕੱਲੀ ਕੱਲੀ ਚੀਜ਼ ਬਾਈ ਜੀ ਗੌਰ ਨਾਲ ਸੁਣਿਆ ਕਰੋ। ਇਹਦਾ ਵੀ ਰੇਟ ਰੂਟ ਕੀ ਹੈ? ਰੇਟ ਸਾਢੇ ਛੇ ਸੌ ਰੁਪਇਆ ਰੇਟ ਹੈ ਵੀਰ ਜੀ ਇਹਦਾ। ਹੁਣ ਵੀ ਜੀ ਦਿਖਾਉਣੇ ਆਪਾਂ ਤੁਹਾਨੂੰ ਸ਼ਿਮਰ ਕਾਟਨ ਹੈ ਬਾਈ ਜੀ। ਇਹ ਬਾਈ ਜੀ ਪਹਿਲਾਂ ਆਪਾਂ ਵੇਚੀ ਹੈ ਆਲ ਓਵਰ, ਤੇ ਹੁਣ ਆਪਾਂ ਵੇਚਦੇ ਹਾਂ ਬਾਈ ਜੀ ਇਹ ਮੈਚਿੰਗ ਆ ਗਿਆ ਮਾਲ ਆਪਣੇ ਕੋਲੇ ਸ਼ਿਮਰ ਕਾਟਨ ਦਾ, ਏਕੇ ਟੈਕਸ ਦਾ ਮਾਲ ਹੈ ਵੀਰ ਜੀ, ਗੌਰ ਨਾਲ ਚੈੱਕ ਕਰ ਲਓ ਬਾਈ ਜੀ। ਕੁਆਲਿਟੀ ਕਹਿੰਦਾ ਬਾਈ ਜੀ ਇੱਕ ਨੰਬਰ ਕੁਆਲਿਟੀ ਹੈ। ਇਹ ਸ਼ਿਮਰ ਕਾਟਨ ਬਾਈ ਦੀ ਹੈ, ਸ਼ਿਮਰ ਹੈ ਬਾਈ ਜੀ, ਸ਼ਿਮਰ ਨੂੰ ਕਾਟਨ ਹੈ, ਤੇ ਕੱਪੜੇ ਦੀ ਕੁਆਲਿਟੀ ਬਾਈ ਜੀ ਬਹੁਤ ਸ਼ਾਨਦਾਰ ਕੁਆਲਿਟੀ ਹੈ। ਇੱਕ ਨੰਬਰ ਏਕੇ ਟੈਕਸ ਦਾ ਮਾਲ ਹੈ ਬਾਈ ਜੀ ਇਹ, ਚੈੱਕ ਕਰ ਲਓ ਸਮਾਰ ਕੇ ਬਾਈ ਜੀ, ਗੌਰ ਨਾਲ ਚੈੱਕ ਕਰੋ। ਜਿਹੜੀ ਇਹਦੀ ਬਾਟਮ ਹੈ ਵੀ ਜੀ, ਉਹ ਆਹ ਕੱਪੜੇ ਦੀ ਬਾਟਮ ਹੈ, ਦੇਖੋ ਬਾਈ ਜੀ ਸ਼ਿਮਰ ਹੈ ਵੀ ਜੀ, ਜਿਵੇਂ ਵਿੱਚ ਸਿਤਾਰੇ ਚਮਕਦੇ ਸ਼ਿਮਰ ਦੇ, ਉਹ ਚੀਜ਼ ਹੈ ਬਾਈ ਜੀ। ਇਹ ਏਕੇ ਟੈਕਸ ਦਾ ਮਾਲ ਹੈ। ਇਹਦਾ ਰੇਟ ਵੀ ਜੀ ਸਾਢੇ ਅੱਠ ਸੌ ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਉਂਗਾ ਲੈਸ ਬਾਈ ਜੀ। ਇੱਕ ਤੁਹਾਨੂੰ ਹੋਰ ਦਿਖਾਉਣਾ ਖੋਲ ਕੇ, ਆਪਣੇ ਕੋਲ ਡਿਜ਼ਾਈਨ ਬਹੁਤ ਪਿਆ ਬਾਈ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਕੋਈ ਗੱਲ ਨਹੀਂ। ਇੱਕ ਆਪਾਂ ਆਹ ਦੇਖੋ ਡਿਜ਼ਾਈਨ ਬਾਈ ਜੀ, ਦੇਖੋ ਸ਼ਿਮਰ ਕਾਟਨ ਹੈ ਬਾਈ ਜੀ, ਏਕੇ ਟੈਕਸ ਦਾ ਮਾਲ ਹੈ। ਪਹਿਲਾਂ ਆਪਾਂ ਰਸ਼ੀਅਨ ਦਾ ਹੀ ਵੇਚਿਆ, ਹੁਣ ਪਰ ਏਕੇ ਟੈਕਸ ਦਾ ਆ ਗਿਆ, ਉਹ ਆਲ ਓਵਰ ਸੀ। ਇਹ ਵੀਰ ਜੀ ਮੈਚਿੰਗ ਹੈ, ਡਿਜ਼ਾਈਨ ਚੈੱਕ ਕਰੋ, ਮੈਚਿੰਗ ਡਿਜ਼ਾਈਨ ਹੈ। ਦੇਖੋ ਜਿਹੜਾ ਬਾਈ ਜੀ ਕੇਰਾਂ ਲੈ ਗਿਆ ਮੁੜ ਕੇ ਇਹ ਗੱਲ ਕਹੂ ਵੀ ਠੀਕ ਹੈ ਕੱਪੜਾ ਹੈਗਾ ਬਾਈ ਜੀ। ਇਹਦਾ ਰੇਟ ਵੀ ਜੀ ਸਾਢੇ ਅੱਠ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਸ਼ੂਟ ਦਾ। ਆਹ ਦੇਖੋ ਚੈੱਕ ਕਰੋ ਬਾਈ ਜੀ, ਦੇਖੋ ਇੱਕ ਵਾਰੀ ਜ਼ਰੂਰ ਬਾਈ ਜੀ ਦੇਖੋ ਇਹਨੂੰ ਕੱਪੜੇ ਦੀ ਕੁਆਲਿਟੀ ਕੀ ਹੈ ਤੇ ਕੀ ਗੱਲਬਾਤ ਹੈ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜੀ ਆਪਣੇ ਕੋਲ ਕਾਟਨ ਆਇਆ ਇੱਕ ਬਾਈ ਜੀ, ਬਹੁਤ ਸੋਹਣਾ ਕਾਟਨ ਦਾ ਹੀ ਦੁਪੱਟਾ ਤੇ ਕਾਟਨ ਦੀ ਬਾਈ ਜੀ ਸੂਟ ਹੈ। ਦੇਖੋਗੇ ਬਾਈ ਜੀ ਚਿੱਤ ਖੁਸ਼ ਹੁੰਦਾ ਬਾਈ ਜੀ, ਬਹੁਤ ਸੋਹਣਾ ਸਟੱਫ ਹੈ ਕੱਪੜੇ ਦਾ। ਆਹ ਦੇਖੋ ਚੈੱਕ ਕਰੋ ਬਾਈ ਜੀ। ਬਾਈ ਜੀ ਪਿਓਰ ਕਾਟਨ ਦਾ ਸੂਟ ਹੈ ਜੀ, ਜਿਹਨੂੰ ਪਿਓਰ ਕਹਿੰਦੇ ਆਪਾਂ। ਇੱਕ ਤਾਂ ਹੁੰਦੀ ਹੈ ਮਿਕਸਿੰਗ, ਇਹ ਪਿਓਰ ਹੈ ਬਾਈ ਜੀ ਪੂਰਾ। ਤੇ ਐਂ ਦੇਖੋ ਬਾਈ ਜੀ, ਬਾਈ ਜੀ ਗੌਰ ਨਾਲ ਚੈੱਕ ਕਰੋ, ਪੂਰਾ ਵਧੀਆ ਡਿਜ਼ਾਈਨ ਦੇਖੋ। ਇਹ ਮੈਚਿੰਗ ਹੈ ਬਾਈ ਜੀ ਕੱਪੜਾ, ਤੇ ਕੱਪੜਾ ਬਾਈ ਕਾਹਦਾ ਜਮਾ ਮਖਮਲ ਵਰਗਾ ਪਿਆ ਹੈ, ਸੋਹਣਾ ਜਮਾ ਡਿਜ਼ਾਈਨ ਉਦੋਂ ਸੋਹਣਾ, ਤੇ ਕੱਪੜਾ ਬਾਈ ਪਿਓਰ ਕਾਟਨ ਹੈ ਜਮਾ। ਇੱਕ ਤਾਂ ਹੁੰਦਾ ਊਂ, ਇਹ ਪਿਓਰ ਕਾਟਨ ਹੈ ਬਾਈ ਜੀ, ਦੇਖੋ ਡਿਜ਼ਾਈਨ ਚੈੱਕ ਕਰੋ।
ਤੇ ਪਿਓਰ ਹੀ ਬਾਈ ਦੁਪੱਟਾ ਇਹਦਾ ਨਾਲ ਹੈਗਾ, ਕਾਟਨ ਦਾ ਦੁਪੱਟਾ ਬਾਈ ਜੀ, ਪੂਰਾ ਵਧੀਆ ਸ਼ਾਨਦਾਰ। ਆਹ ਦੇਖੋ ਬਾਈ ਜੀ ਦੁਪੱਟਾ ਪੂਰਾ ਵਧੀਆ ਫੁੱਲ ਸਾਈਜ਼ ਦੁਪੱਟੇ ਦਾ, ਪਿਓਰ ਕਾਟਨ ਦਾ ਦੁਪੱਟਾ ਹੈ ਜੀ। ਇਹ ਚੈੱਕ ਕਰੋ ਬਾਈ ਜੀ, ਦੇਖੋ ਆਹ ਦੇਖੋ ਬਾਈ ਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਰੂਹ ਖੁਸ਼ ਹੁੰਦੀ ਹੈ ਦੇਖ ਕੇ ਕੱਪੜੇ ਨੂੰ। ਕੇਰਾਂ ਇੱਕ ਵਾਰੀ ਲਿਜਾ ਕੇ ਦੇਖੋ ਬਾਈ ਜੀ, ਫੇਰ ਪਤਾ ਲੱਗਦਾ ਅਸਲ ਕੱਪੜੇ ਦਾ ਬਾਈ ਜੀ। ਆਪਾਂ ਉਹ ਕੰਮ ਨਹੀਂ ਹੈ, ਆਪਾਂ ਬਾਈ ਜੀ ਜਮਾਂ ਗੰਦ ਨਹੀਂ ਵੇਚਦੇ, ਇੱਕ ਨੰਬਰ ਕੁਆਲਿਟੀ ਵੇਚਦੇ ਆ, ਇੱਕ ਨੰਬਰ ਸਟੈਂਡਰਡ ਦਾ ਮਾਲ ਵੇਚਦੇ ਆ। ਜਿਹੜਾ ਇਹ ਕੱਪੜਾ ਬਾਈ ਜੀ ਪਿਓਰ ਕਾਟਨ ਦਾ ਕੱਪੜਾ ਹੈ ਜੀ। ਇਹਦਾ ਰੇਟ ਵੀ ਜੀ ਸਾਢੇ ਸੱਤ ਸੌ ਰੁਪਿਆ ਰੇਟ ਹੈ ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਉਣੇ ਆ ਲੈਸ। ਰੰਗ ਦੇਖੋ, ਆਹ ਦੇਖੋ ਰੰਗ, ਇੱਕ ਪਾਸੇ ਨੂੰ ਖੋਲ ਕੇ ਹੋਰ ਵੀ ਦਿਖਾਵਾਂਗੇ, ਪਰ ਚੈੱਕ ਕਰ ਲਓ। ਆਹ ਦੇਖੋ ਕਿੰਨੇ ਵਧੀਆ ਰੰਗ ਹੈ। ਆਹ ਦੇਖੋ ਬਾਈ ਜੀ, ਇੱਕ ਤੁਹਾਨੂੰ ਮਾਸਟਰ ਕਲਰ ਦਿਖਾਉਣੇ ਆ ਬਾਈ ਜੀ ਖੋਲ ਕੇ, ਪੂਰਾ ਵਧੀਆ ਕੱਪੜਾ। ਆਹ ਦੇਖੋ ਬਾਈ ਜੀ ਕੱਪੜਾ ਬਾਈ ਜੀ ਪਿਓਰ ਕਾਟਨ ਹੈ, ਇਹਦੀ ਫੁੱਲ ਜ਼ਿੰਮੇਵਾਰੀ ਹੈ ਵੀ ਜੇ ਕੋਈ ਇਹ ਗੱਲ ਕਹੇ ਵੀ ਇਹ ਮਿਕਸਿੰਗ ਹੈ, ਪਿਓਰ ਕਾਟਨ ਦਾ ਕੱਪੜਾ ਬਾਈ ਜੀ ਜਮਾ। ਇਹ ਦੇਖੋ ਬਾਈ ਜੀ, ਦੇਖੋ ਬਾਈ ਕਿੰਨਾ ਵਧੀਆ ਸ਼ਾਨਦਾਰ ਤਾਂ ਇਹਦੇ ਤੇ ਮੀਨਾਕਾਰੀ ਕੀਤੀ ਹੋਈ ਹੈ, ਕਿੰਨਾ ਵਧੀਆ ਫੁੱਲ ਬਣਾਏ ਹੋਏ ਹੈ ਤੇ ਪੂਰਾ ਵਧੀਆ ਡਿਜ਼ਾਈਨਦਾਰ ਇਹਦੇ ਨਾਲ ਦੁਪੱਟਾ ਬਾਈ ਜੀ, ਪਿਓਰ ਹੀ ਕਾਟਨ ਦਾ ਦੁਪੱਟਾ ਹੈ। ਦੁਪੱਟਾ ਦੇਖੋਗੇ ਬਾਈ ਜੀ, ਰੂਹ ਖੁਸ਼ ਦੁਪੱਟਾ ਦੇਖ ਕੇ, ਦੁਪੱਟਾ ਬਹੁਤ ਸ਼ਾਨਦਾਰ ਪਿਓਰ ਕਾਟਨ ਦਾ ਤੇ ਸਾਈਜ਼ ਫੁੱਲ ਹੈ ਜਮਾ ਬਾਈ ਜੀ। ਤੇ ਕਰੋ ਚੈੱਕ ਬਾਈ ਜੀ, ਦੇਖੋ ਦੁਪੱਟੇ ਦਾ ਸਾਈਜ਼ ਦੇਖੋ ਬਾਈ ਕਿੱਡਾ ਵੱਡਾ ਸਾਈਜ਼ ਹੈ ਦੁਪੱਟੇ ਦਾ, ਚੈੱਕ ਕਰੋ ਬਾਈ। ਪਿਓਰ ਕਾਟਨ ਹੈ ਬਾਈ ਜੀ, ਸਾਢੇ ਸੱਤ ਸੌ ਰੁਪਿਆ ਰੇਟ ਹੈ ਇਹਦਾ ਤੇ ਦੁਕਾਨਦਾਰ ਵਾਸਤੇ ਲਾਵਾਂਗੇ ਲੈਸ ਬਾਈ ਜੀ। ਇੱਕ ਵੀਰ ਜੀ ਸਾਰਿਆਂ ਨੂੰ ਬੇਨਤੀ ਬਾਰ-ਬਾਰ ਆਪਾਂ ਇਹੀ ਕਰਦੇ ਆਂ ਵੀ ਸਬਸਕ੍ਰਾਈਬਰ ਤੇ ਸ਼ੇਅਰ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਜ਼ਰੂਰ ਕਰਿਆ ਕਰੋ, ਕਿਉਂਕਿ ਸਾਰੇ ਆਪਾਂ ਨੂੰ ਤੁਹਾਡੇ ਸਰੀਕੇ ਕਬੀਲੇ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਪਤਾ ਲੱਗ ਜੇ ਵੀ ਉੱਥੇ ਆਹ ਰੇਟ ਮਿਲਦਾ ਹੈ। ਤੁਸੀਂ ਹੋਰ ਵੀਡੀਓ ਵੀ ਦੇਖਦੇ ਹੋਵੋਗੇ ਵੀ ਉੱਥੇ ਕੀ ਰੇਟ ਮਿਲਦਾ, ਇੱਥੇ ਕੀ ਰੇਟ ਮਿਲਦਾ। ਵੀ ਜੀ ਫਰਕ ਲੱਗਦਾ ਉਹਦਾ ਤਾਂ ਆਓ, ਆਪਾਂ ਫਰਕ ਰੱਖਦੇ ਹਾਂ ਵੀ ਜੀ, ਇਹ ਗੱਲ ਨਹੀਂ ਹੈਗੀ ਛਿੱਲ ਪੱਟਣ ਵਾਲੀ ਗੱਲ ਆਪਣੀ ਕੋਈ ਨਹੀਂ, ਪੰਜ ਦਸ ਰੁਪਏ ਦੇ ਕੰਮ ਕਰਦੇ ਹਾਂ ਵੀ ਜੀ ਆਪਾਂ। ਤੇ ਗੌਰ ਨਾਲ ਸੁਣਿਆ ਕਰੋ, ਰੇਟ ਰੂਟ ਵੀ ਗੌਰ ਨਾਲ ਸੁਣਿਆ ਕਰੋ। ਇੱਕ ਵੀ ਜੀ ਕੱਪੜਾ ਆਪਣਾ ਆਹ ਗਾ ਦੇਖੋ ਕਾਟਨ, ਗੌਰ ਨਾਲ ਚੈੱਕ ਕਰੋ ਬਾਈ ਜੀ, ਆਹ ਦੇਖੋ ਇਹ ਵੀ ਪਿਓਰ ਕਾਟਨ ਹੈ ਵੀਰ ਜੀ, ਫੁੱਲ ਪਿਓਰ ਕਾਟਨ ਦਾ ਦੁਪੱਟਾ ਹੈ ਵੀਰ ਜੀ ਤੇ ਪਿਓਰ ਕਾਟਨ ਹੀ ਆਪਣੇ ਕੋਲੇ ਵੀਰ ਜੀ ਮਾਲ ਹੈ। ਇਹ ਆਹ ਕੱਪੜਾ ਵੀ ਪਿਓਰ ਕਾਟਨ ਹੈ, ਦੇਖੋ ਚੈੱਕ ਕਰੋ, ਇਹ ਮੈਚਿੰਗ ਹੈ ਵੀਰ ਜੀ। ਇਹ ਆ ਇਹਦੀ ਬਾਟਮ ਆ ਗਈ ਵੀਰ ਜੀ, ਬਾਟਮ ਦੇ ਵਿੱਚ ਵੀ ਫੁੱਲ ਦਿੱਤੇ ਆ ਬਾਈ ਜੀ, ਫੁੱਲ ਜੇ ਹੈਗੇ ਨੰਗੇ ਪ੍ਰਿੰਟਡ ਹੈ, ਦੇਖੋ ਕਿੰਨੀ ਸੋਹਣੀ ਬਾਟਮ ਦਿੱਤੀ ਹੈ ਬਾਈ ਜੀ। ਕੱਪੜਾ ਕਾਹਦਾ ਬਾਈ ਜੀ, ਬਹੁਤ ਸੋਹਣਾ ਕੱਪੜਾ, ਦੇਖੋ ਚੈੱਕ ਕਰੋ।
ਪੂਰੀ ਵਧੀਆ ਬਾਈ, ਫੁੱਲ ਜ਼ਿੰਮੇਵਾਰੀ ਹੈ। ਪਿਓਰ ਕਾਟਨ ਦਾ ਦੁਪੱਟਾ ਹੈ, ਪਿਓਰ ਕਾਟਨ ਦਾ ਸੂਟ ਹੈ, ਨਾਲ ਕਾਟਨ ਦੀ ਉਹ ਬਾਟਮ ਹੈ। ਇਹ ਚੈੱਕ ਕਰੋ ਬਾਈ ਜੀ, ਦੇਖੋ ਚੁੰਨੀ ਦੇਖੋ ਕਿੱਡੀ ਵਧੀਆ ਸ਼ਾਨਦਾਰ ਹੈ। ਪਿਓਰ ਕਾਟਨ ਹੈ ਵੀਰ ਜੀ, ਜਮਾ ਜ਼ਿੰਮੇਵਾਰੀ ਹੈ ਵੀਰ ਜੀ। ਇਹ ਕਾਟਨ ਦਾ ਬਾਈ ਜੀ ਇੱਥੋਂ ਪਤਾ ਲੱਗਦਾ, ਦੇਖੋ ਬਾਈ ਜੀ, ਐਂ ਕਰਕੇ ਦੇਖੋ, ਐਂ ਐਂ ਬਣਦਾ ਵੀਰ ਜੀ। ਦੇਖੋ, ਆਹ ਪਿਓਰ ਕਾਟਨ ਹੈ, ਇਹਨੂੰ ਕਹਿੰਦੇ ਬਾਈ ਜੀ ਪਿਓਰ ਕਾਟਨ। ਦੇਖੋ, ਇਹਨੂੰ ਕਹਿੰਦੇ ਪਿਓਰ ਕਾਟਨ ਵੀਰ ਜੀ, ਦੇਖੋ ਚੈੱਕ ਕਰੋ। ਇਹਦਾ ਰੇਟ ਵੀ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ। ਆਹ ਦੇਖੋ ਵੀਰ ਜੀ, ਗੌਰ ਨਾਲ ਚੈੱਕ ਕਰੋ ਵੀਰ ਜੀ, ਰੇਟ ਇਹਦਾ ਸਾਢੇ ਛੇ ਸੌ ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ, ਪੂਰੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਰੇਟ ਰੂਟ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੈ। ਆਪਾਂ ਚੈਲੰਜ ਕਰਦੇ ਹਾਂ ਇਸ ਗੱਲ ਤੇ ਵੀ ਆਪਾਂ ਤੋਂ ਕੋਈ ਮੰਦਾ ਦੇ ਨਹੀਂ ਸਕਦਾ, ਪੂਰੀ ਫੁੱਲ ਜ਼ਿੰਮੇਵਾਰੀ ਹੈ ਵੀਰ ਜੀ। ਆਪਾਂ ਸਾਰੇ ਪੰਜ ਪੰਜ ਦਸ ਦਸ ਰੁਪਏ ਦੇ ਕੰਮ ਕਰਦੇ ਆ, ਬਾਹਲਾ ਨਹੀਂ ਕੰਮ, ਇਹ ਨਹੀਂ ਹੈਗੀ ਸਿੱਲ ਪੱਟਣ ਵਾਲੀ ਗੱਲ ਨਹੀਂ ਵੀਰੇ ਕਰਦੇ ਆਪਾਂ। ਤੇ ਵੀ ਕਰੋ, ਪਿਓਰ ਕਾਟਨ ਹੈ ਵੀਰ ਜੀ ਇਹ। ਆਹ ਦੇਖੋ, ਪੂਰਾ ਵਧੀਆ ਸਟੱਫ ਹੈ ਬਾਈ ਜੀ ਦਾ, ਜਮਾ ਪੂਰਾ ਵਧੀਆ। ਆ ਜਿਹੜਾ ਆਹ ਕੱਪੜਾ ਬਾਈ ਜੀ, ਪੂਰਾ ਵਧੀਆ ਕੱਪੜਾ ਜਮਾ, ਬਹੁਤ ਜ਼ਿਆਦਾ ਮਲਾਈ ਵਰਗਾ ਕੱਪੜਾ ਜਮਾ, ਨਰਮ ਸੋਹਣਾ। ਤੇ ਆਹ ਹੈਗਾ ਇਹਦਾ ਆਹ ਬਾਟਮ ਦਾ ਕੱਪੜਾ, ਕਮੀਜ਼ ਦਾ ਕੱਪੜਾ ਹੈ। ਆਹ ਦੇਖੋ ਵੀਰ ਜੀ, design ਚੈੱਕ ਕਰੋ ਹੁਣ ਇਹਦੇ ਚ। ਆਹ ਦੇਖੋ, ਆਹ design ਆ ਗਿਆ ਵੀਰ ਜੀ, ਦੇਖੋ ਇਹ ਆਹ design ਆ ਗਿਆ। ਦੇਖੋ ਵੀਰ ਜੀ, ਦੇਖੋ design ਦੇਖੋ। ਇਹਦਾ ਰੇਟ ਵੀ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ, ਹੋਰ ਵੀ ਲੈਸ ਹੋਊ ਵੀਰ ਜੀ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਹੋਊਗੀ ਹੋਰ ਵੀ। ਆਹ ਦੇਖੋ, ਆਹ ਦੇਖੋ ਵੀਰ ਜੀ, ਜਿੰਨਾ ਸਲਾਹ ਵੀਰ ਜੀ ਓਨਾ ਮਾਲ ਲਿਜਾ ਸਕਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ। ਇੱਕ ਵੀਰ ਜੀ ਆਪਾਂ ਬਾਰ-ਬਾਰ ਆਪਾਂ ਇਹੀ ਦੱਸਦੇ ਹਾਂ ਵੀਰ ਜੀ, ਆਪਣੇ ਕੋਲੇ ਮਾਲ ਵਧੀਆ ਸਟੈਂਡਰਡ ਦਾ ਮਾਲ ਰੱਖਦੇ ਹਾਂ ਵੀਰ ਜੀ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਇਹ ਨਹੀਂ ਵੀ ਆਪਾਂ ਦਿਖਾਵਾਂਗੇ ਕੁਝ ਹੋਰ, ਦੇਵਾਂਗੇ ਕੁਝ ਹੋਰ, ਇਹ ਤਾਂ ਸਾਡਾ ਕੰਮ ਹੀ ਹੈ ਨਹੀਂਗਾ ਇਸ ਗੱਲ ਤੇ ਤਾਂ ਵੀਰ ਜੀ। ਗਲਤ ਕੰਮ ਨਾ ਝੂਠ ਮਾਰੀਏ ਨਾ ਮਾਰਨਾ, ਸਹੀ ਦੱਸਾਂਗੇ ਸਹੀ ਦੇਣਾ ਵੀਰ ਜੀ। ਆਹ ਦੇਖ ਲਓ ਵੀਰ ਜੀ, ਆਪਣੇ ਕੋਲੇ ਕਾਟਨ ਹੈ ਵੀਰ ਜੀ, ਬਹੁਤ ਵਧੀਆ। ਦੇਖੋ design ਚੈੱਕ ਕਰੋ ਵੀਰ ਜੀ ਇਹਦੇ, ਦੇਖੋ ਆਹ ਦੇਖੋ ਵੀਰ ਜੀ, ਕਿੰਨੇ ਸੋਹਣੇ design ਆਏ ਆਪਣੇ ਕੋਲ। ਇਹ B M W cotton ਹੈ ਵੀਰ ਜੀ, ਦੇਖੋ ਚੈੱਕ ਕਰੋ। ਇੱਧਰ ਪੈਰਸ ਬੂਟੀ ਪਈ ਹੈ ਵੀਰ ਜੀ। ਇਹਦਾ ਸਾਰਾ ਰੇਟਾਂ ਦਾ ਸਭ ਨੂੰ ਪਤਾ ਹੀ ਹੈ ਵੀਰ ਜੀ। ਬਸ ਜਾਂਦੀ ਵਾਰ ਫਿਰ ਆਪਾਂ ਇਹੀ ਦੱਸਦੇ ਹਾਂ ਵੀਰ ਜੀ ਵੀ ਆਪਾਂ ਵੀਡੀਓ ਫਿਰ ਨਵੀਂ ਤੋਂ ਨਵੀਂ ਲੈ ਕੇ ਆਵਾਂਗੇ, ਦੋ ਚਾਰ ਦਿਨਾਂ ਤੱਕ ਹੀ ਵੀਡੀਓ ਫਿਰ ਲੈ ਕੇ ਆਵਾਂਗੇ। ਮਾਲ ਤਾਂ ਬਹੁਤ ਪਿਆ ਸੀ ਪਰ ਸਮਾਂ ਨਹੀਂ ਇਜਾਜ਼ਤ ਦਿੰਦਾ, ਇੱਕ ਦਿਨ ਸੰਨ ਛੱਡ ਕੇ ਫਿਰ ਫਿਰ ਤੁਹਾਨੂੰ ਵੀਡੀਓ ਪਾਵਾਂਗੇ। ਤੇ ਜਿਹਦੇ ਵਿੱਚ ਕਾਟਨ ਤੇ ਮਸਲੀਨ, ਇਹ ਤਾਂ ਆਪਣੇ ਕੋਲੇ ਬਹੁਤ ਵੱਡੀ ਪੱਧਰ ਤੇ ਆਪਣੇ ਕੋਲੇ ਵੀ ਜੀ ਮਾਲ ਜਿੰਨਾ ਮਰਜ਼ੀ ਕੋਈ ਲੈ ਜਾਓ। ਤੇ ਮੇਨ ਆਪਣੀ ਗੱਲ ਬਾਈ ਜੀ, ਹੋਲਸੇਲ ਦਾ ਕੰਮ ਆ ਆਪਣੇ ਕੋਲੇ। ਦੁਕਾਨਦਾਰਾਂ ਮੇਰੇ ਵੀਰ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਇੱਕ ਵਾਰੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਰੂਰ ਆਪਣੇ ਨਾਲ ਕਨੈਕਟ ਕਰੋ। ਜਿਹੜਾ ਆਪਾਂ ਰੇਟ ਲਾ ਰਹੇ ਚੈਲੰਜ, ਆਪਾਂ ਬਹੁਤ ਜ਼ਿਆਦਾ ਸਸਤਾ ਰੇਟ ਲਾਵਾਂਗੇ ਤੇ ਕੁਆਲਿਟੀ ਵੀ ਇੱਕ ਨੰਬਰ ਦੇਵਾਂਗੇ ਅਗਲੇ ਨੂੰ। ਇਹ ਚੀਜ਼ ਨਹੀਂ ਹੈ ਵੀ ਰੇਟ ਵੀ ਸਸਤਾ ਹੋਵੇ ਤੇ ਚੀਜ਼ ਮਾੜੀ ਹੋਵੇ, ਇਹ ਵੀ ਕੰਮ ਨਹੀਂ ਆਪਾਂ ਕਰਦੇ। ਤੇ ਵੀਰ ਜੀ ਇਹੀ ਬੇਨਤੀ ਕਰਦੇ ਹਾਂ, ਸਬਸਕ੍ਰਾਈਬਰ ਸ਼ੇਅਰ ਬਾਈ ਜੀ ਜ਼ਰੂਰ ਕਰੋ। ਫੇਰ ਮਿਲਦੇ ਹਾਂ ਕੱਲ੍ਹ ਪਰਸੋਂ ਨੂੰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।